ਕਿੰਨਾ ਕਿਥੇ ਹੋ ਮੈਂ ਮਾਡਲ ਹੋ ਸੀ ਬਾਹਰਲੇ ਬੰਦੇ ਸੜੇ ਆ ਬੰਦੇ ਦੇ ਬੰਦੇ ਲੋਕਾਂ ਨੂੰ ਫਰਦੋਾਰ ਦੇ ਮੋਟਾ ਮਾਡਲ ਫਰਦੋਾਰ ਹੈ ਜੀ ਮੈਂ ਉਸ ਤੋਂ ਬੜੇ ਵੀ ਭੱਜ ਕੇ ਬੰਦੇ ਦੋ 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 ਨਾਲ ਕਿ ਦੋ ਜਲਦੀ ਭੇਜੋ ਭਾਜੀ ਪਲੀਜ਼ ਇੱਕ ਵਾਰੀ ਪੁੱਛਾਂ ਤੇ ਵੇਖ ਪੁਲਿਸ ਕਰਾ ਦਿਓ ਕੋਈ ਲਈ ਝਗੜਾ ਨਾ ਕੰਡਾ ਨੀ ਪਿਆਰ ਨਾਲ ਜਿਹੜੇ ਮੱਝ ਲੋਕ ਵੜਦਾ ਕੋਈ ਜਲਦੀ ਕਿ ਦੋ ਲੋਕ ਆ ਗਏ ਆਹਦਾ ਮਾਹੀ ਆ ਗਏ ਇਹ ਨੇਰੀ ਹੈ ਜੀ ਇਹ ਮਾਨ ਦਾ ਸਰਕਾਰ ਬੱਤਰ ਨਹੀਂ ਹੈਗਾ ਇਹਨਾਂ ਨੂੰ ਕਮਿਸ਼ਨ ਕਿਹਾ ਗਿਆ ਜਿੰਨੇ ਚੱਕਾ ਗਿਆ ਬਹੁਤ ਦਿੱਤਾ ਗਿਆ ਬੁਰੇ ਪੰਜਾਬ ਨੂੰ 10 ਕਿੰਤਾ ਕੀ ਹੈ ਬਹੁਤ ਪਤਾ ਚੋੜ ਤੈਨੂੰ ਮਮਾ ਲੋਕਾਂ ਦੇ ਬਣਵੇਂ ਐਮਐਲਏ ਬਣਾਏ ਬਣਵੇਂ ਐਮਐਲਏ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ ਤੁਹਾਨੂੰ ਲੋਕਾਂ ਨੇ ਪੰਜਾਬ ਤੋਂ ਬਣਵੇਂ ਐਮਐਲਏ ਬਣਾਏ ਗਰੀਬਾਂ ਨੇ ਬਣਵੇਂ ਐਮਐਲਏ ਅਗਰੀਬ ਦੇ ਲੋਕਾਂ ਦੇ ਬੱਚੇ ਨੂੰ ਲੁੱਟ ਲਿਆ ਤੁਸੀਂ ਅੱਜ ਆਸ਼ਾ ਕਰ ਰਹੇ ਹੋ ਆ ਦੇਖੋ ਜੀ ਅਮਰਦੀਪ ਸਿੰਘ ਰਾਜਨ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ ਬਾਹਰੋਂ ਬੰਦੇ ਬੁਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਭੋਲੇ ਭਾਲੇ ਨੂੰ ਧਮਕਾ ਰਹੇ ਨੇ ਜੀ ਆਹ ਦੇਖੋ ਵਿਸਟਿੰਗ ਕਾਰਡ ਅਮਰਦੀਪ ਸਿੰਘ ਰਾਜਨ ਪੰਜਾਬ ਜਲ ਸੁਰੱਖ ਪ੍ਰਮੋਟਰ ਡਾਇਰੈਕਟਰ ਹਾਂ ਕਿੱਥੇ ਹੋ ਸੰਗੀਤ ਅਲਵਾਲੀਆ ਹਾਂ ਕਿੱਥੇ ਹੋ ਮਗਾਬ ਨਮਾਸ਼ ਕਰਦੀਆਂ ਨੂੰ ਤੇ ਬਈ ਨਾ ਬੋਲ ਤਮੀ ਸਾਹਿਬ ਹਾਂ ਕੋਈ ਖਮੀ ਨਾ ਕਰੀਂ ਮਾਨੂੰ ਕਹਦੇ ਨੇ ਕਮੀ ਦੇਣਾ ਹਾਂਜੀ ਸਾਹਿਬ ਜੀ ਇਹ ਦੇਖੋ ਜੀ ਗੁਰਕੇ ਬੁਲਾਏ ਨੇ ਮਟਿੰਡੇ ਤੋਂ ਜੋਰ ਦੇ ਕੇ ਬਿਡੇ ਲੋਕਾਂ ਦੇ ਕਿ ਕਹਦੇ ਕੰਮੀ ਆਲੂ ਵਾਲੀ ਬੁਲਾਉਣ ਤੇ ਮੇਰੇ ਵੀ ਮੇਰਾ ਪਰਿਵਾਰ ਹੈ ਇਹ ਵੀ ਮੇਰਾ ਪਰਿਵਾਰ ਹੈ ਆ ਜ ਆਮਰੀ ਬੱਧੀ ਹੈ ਇਹਨਾਂ ਦਾ ਪਿਆਰ ਅੱਧੇ ਕਿ ਚੱਲੀ ਜੀ ਪੂਰੀ ਆ ਕੇ ਬੂਥਾਂ ਦੇ ਬਹਿ ਗਏ ਨਹੀਂ ਚੱਲੀ ਤੇਰੀ ਫੋਟੋ ਹੈ ਤੇਰੀ ਫੋਟੋ ਪਹਿਲੇ ਤੂੰ ਬੂਥ ਤੇ ਬੈਠਾ ਨਹੀਂ ਬੈਠੇ ਬਸ ਬਾਅਦ ਤੂੰ ਆਇਆ ਤੇਰੀ ਫੋਟੋ ਹੈ ਮੈਂ ਨਾ ਲੱਭਣਾ ਨਹੀਂ ਮੈਂ ਕਹਿੰਦਾ ਲੱਭੜਿਆ ਬਾਜੀ ਇਹ ਬੈਠਾ ਸੰਨੀ ਆਲੂ ਵਾਲੀਆ ਨਾਲ ਸੰਨੀ ਆਲੂ ਵਾਲੀਆ ਚੇਅਰਮੈਨ ਦੀ ਰਿਪੋਰਟ ਦਾ ਪੂਰੀ ਫੋਟੋ ਹੈ ਉਹ ਭੱਜ ਗਿਆ ਇਹ ਰਹਿ ਗਿਆ ਸੰਨੀ ਆਲੂ ਵਾਲੀਆ ਉਹ ਭੱਜ ਗਿਆ ਸੰਨੀ ਆਲੂ ਵਾਲੀਆ ਇਹ ਨਾਲ ਉਹਦੀ ਫੋਟੋ ਸੀਗੀ ਨਾਲ ਆ ਗਈ ਹਮੇ ਕੋ ਭਾਜੀ ਮੈਂ ਤਾਂ ਖੰਡਾ ਲੱਭਣ ਡਿਆ ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨਾਲ ਇਹ ਲੁੱਪਣ ਬਲਵਾ ਸਮਝੇ ਕਿੱਥੇ ਕੋ ਕੈਮਰੇ ਲੱਗੇ ਨੇ ਕਾਟਾ ਤੇ ਪਿੱਛੇ ਕੈਮਰੇ ਲੱਗੇ ਆ ਮਰ ਜੇਂਗਾ ਤੂੰ ਨਾ ਬੋਲ ਹਾਂਜੀ ਸਾਰੇ ਲੱਗੇ ਆ ਤੁਸੀਂ ਲੋਕਾਂ ਨੂੰ ਕੀ ਇਨਸਾਫ਼ ਦਿਓਗੇ ਪੰਜਾਬ ਦੇ ਲੋਕ ਰੋ ਰਹੇ ਤੜਾਈ ਤੜਾਈ ਕਰ ਰਹੇ ਲੋਕਿਆਂ ਦੇੰਦਰ ਲੋਕਾਂ ਨੂੰ ਲੋਕਾਂ ਦਾ ਰੋਜ਼ਗਾਰ ਨਹੀਂ ਦਿੰਦੇ ਅੜਿਕਾ ਤੋਂ ਫਾਇਰਪੋਟ ਕਰਕੇ ਲੱਗੇ ਆ ਜੀ ਦਾ ਆ ਕਿਦਾ ਮਣੀ ਤਾਂ ਪੈਟ ਤੋਂ ਦਫੇ ਬੈਠੇ ਚੜਨਾਗੇ ਦਾ ਪੰਜ ਜਿਹੜਾ ਅੰਦਰ ਬਾਹਰਲਾ ਬੰਦਾ ਲੋਕੜ ਆਪਣੇ ਭਰਾ ਆਏ ਆ ਸਾਰੇ ਜਿੰਨੇ ਵੀ ਲੋਕ ਜਿਹੜੀ ਮੇਰੀ ਪਾਰਟੀ ਦੇ ਬੰਦੇ ਮੈਂ ਸਾਡੀ ਕੋਈ ਗਿਲਾਨੀ ਨਹੀਂ ਕਰਨਾ ਪਾਰਟੀ ਲਗ ਲਗ ਵਿਚਾਰ ਕੀ ਹੋ ਗਏ ਦੁਨੀਆਂ ਦੀ ਮਰਜ਼ੀ ਹੈ ਦੀ ਬਾਹਰ ਗਰਾਂਡ ਬੰਦਾ ਨਹੀਂ ਬੈਠਦਾ ਸਾਰੇ ਬੰਦੇ ਦਰੂਹ ਪੀਂਦੇ ਰਹਿੰਦੇ ਆਹੇ ਉਹਨੂੰ ਅਮਰੀਕਾ ਦੀ ਗੱਲ ਹੈ ਮੋਰ ਦੀ ਮਰਜ਼ੀ ਦੁਨੀਆਂ ਬਾਹਰ ਤੁਸੀਂ ਐਦਾਂ ਨਾ ਕਰੋ ਬਾਹਰਲੇ ਬੰਦੇ ਆਗੇ ਸਾਂਝੇ ਚੱਲੋ ਹਾਏ ਦਾ ਫੋਨ ਵੀ ਹੁਣ ਉੱਥੇ ਬਰੰਬਤ ਹੋਇਆ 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 ਕੀ ਤੁਸੀਂ ਕਰਦੇ ਕੀ ਬੇਵသားੀ ਆ ਕੇ ਇੱਥੇ ਸੂਈ ਭੈਣਾਂ ਨੂੰ ਡਰਾ ਰਹੇ ਹੋ ਇਹ ਤਾਂ ਢੀਨ ਇਨਸਾਨੀਅਤ ਹੈ ਸ਼ਰਮ ਕਰੋ ਸ਼ਰਮ ਹਾਂਜੀ ਤੁਸੀਂ ਇੱਥੇ ਰਹੋ ਪਹਿਲਾਂ ਪੁਲਿਸ ਨੂੰ ਆ ਕੇ ਜਾਇਓ ਸਾਹਮਣੇ ਆ ਭੂਤ ਦੇ ਮੈਂ ਸਭ ਕੁਝ ਦੇਖ ਰਿਹਾ ਹਾਂ ਮੈਂ ਬੈਠੀ ਹਾਂ ਬੈਠੀ ਹਾਂ ਜੇ ਉਹ ਦੇਖੋ ਕੌਣ ਆ ਗਾ ਸਾਹਿਬ ਆਲੂ ਦੀ ਜੰਗ ਲਾਹ ਕੋਣ ਹੈ ਨਾ ਮੁੱਤਲਮ ਸਰਦ ਕੀ ਹੈ ਇਹ ਨਹੀਂ ਭਾਈ ਬੈਠੋ ਜੀ ਪੰਜ ਮਿੰਟ ਦੇ ਬੰਦ ਚਾਹ ਲੈ ਆ ਜੀ ਅੱਛਾ ਇਹ ਬੰਦ ਬੁਲਾਤ ਕੋਣ ਤੁਹਾਨੂੰ ਬੁਲਾ ਇਹਨਾਂ ਦੇ ਬਾਝੂ ਉਹ ਗੱਲ ਕੀ ਰਹੀ ਹੈ ਬਲੱਟਾਲੇ ਬਣਦੇ ਆ